ਸੇਵਕ ਜਨ ਮਾਨੈ ਪਨਾਏ। ਕੋਟ ਦਾਨ ਇਸ਼ਨਾਨੰ ਅਨਿਕ ਸੋਧਨ ਪਵਿੱਤਰ ਤਹ। ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਵਿਮੁਚਤੇ। ਈਂਧਣ ਕੀ ਤੋਮੁ ਘਣਾ ਭੋਰੀ ਦਿੱਤੀ ਪਾਈ। ਮਨ ਬਸੰਦੜੋ ਸੱਚ ਸਾਹੁ ਨਾਨਕ ਆਪੇ ਦੁਖੜੇ ਉਲਾਹੀ। ਪੌੜੀ ਕੋਟ ਅਗਾ ਸਭ ਨਾਸ ਹੋਹੀ ਸਿਮਰਤ ਹਰ ਨਾਉ। ਮਨ ਚਿੰਦੇ ਫਲ ਪਾਈਐ ਹਰ ਕੀ ਗੁਣ ਗਾਓ। ਜਨਮ ਮਰਨ ਭੈ ਕਟਿਐ ਨਿਹਚਲ ਸੱਚ ਥਾਉ। ਪੂਰਬ ਹੋਵੈ ਲਿਖਿਆ ਹਰ ਚਰਨ ਸਮਾਉ। ਕਰ ਕਿਰਪਾ ਪ੍ਰਭ ਰਾਖ ਲੇਹੁ ਨਾਨਕ ਬਲ ਜਾਉ। ਕਰ ਕਿਰਪਾ ਪ੍ਰਭ ਰਾਖ ਲੇਹੁ ਨਾਨਕ ਬਲ ਜਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 6 706 ਤੇ 707 ਅੰਗ ਦੇ ਉੱਤੇ ਸੁਭਾਇਮਾਨ ਸ਼ਲੋਕ ਕੋਟ ਦਾਨ ਇਸ਼ਨਾਨੰ ਅਨੇਕ ਸੋਧਨ ਪਵਿੱਤਰਤਾ। ਇਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਸ਼ਲੋਕ ਨੇ। ਉਹਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੋਟ ਦਾਨ ਇਸ਼ਨਾਨੰ ਅਨੇਕ ਸੋਧਨ ਪਵਿੱਤਰਤਾ। ਇਹ ਸੰਸਾਰ ਦੇ ਵਿੱਚ ਆ ਕੇ ਦੁਨੀਆ ਜਿਹੜੀ ਹੈ, ਲੋਕ ਜਿਹੜੇ ਹੈ, ਇਨਸਾਨ ਜਿਹੜੇ ਹੈ, ਉਹ ਕਰੋੜਾਂ ਦਾਨ ਕਰਦੇ ਆ। ਕੋਟ ਦਾਨ ਇਸ਼ਨਾਨੰ, ਕਹਿੰਦੇ ਕਰੋੜਾਂ ਵਾਰੀ ਇਸ਼ਨਾਨ ਕਰਨ ਜਾਂਦੇ ਆ। ਹਿੰਦੂ ਧਰਮ ਦੇ ਉਹ ਹਰਿਦੁਆਰ ਗਏ ਤੇ ਜਿਹੜੇ ਸਿੱਖ ਧਰਮ ਦੇ ਆ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਂਦੇ ਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕੋਟ ਦਾਨ ਇਸ਼ਨਾਨੰ ਅਨੇਕ ਸੋਧਨ ਪਵਿੱਤਰਤਾ, ਅਨੇਕਾਂ ਵਾਰੀ ਆਪਣੇ ਆਪ ਨੂੰ ਸੁਚਮਤਾ ਕਹਿ ਕੇ ਪਵਿੱਤਰਤਾ ਕਰਦੇ ਆ ਬੰਦੇ ਕਿ ਮੈਂ ਕਿੰਨੇ ਦਾਨ ਕੀਤੇ, ਮੈਂ ਕਿੰਨੇ ਵਾਰੀ ਇਸ਼ਨਾਨ ਕੀਤਾ। ਪਰ ਸਭ ਤੋਂ ਵੱਡੀ ਗੱਲ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਵਿਮੁਚਤੇ। ਕਹਿੰਦੇ ਜੇ ਤੁਸੀਂ ਆ ਰਸਨਾ ਦੇ ਨਾਲ, ਆ ਜੀਭ ਦੇ ਨਾਲ ਪਰਮਾਤਮਾ ਦਾ ਨਾਮ ਜਪੋਗੇ, ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਵਿਮੁਚਤੇ। ਸਰਬ ਦਾ ਭਾਵ ਸਾਰੇ, ਕਹਿੰਦੇ ਜਿੰਨੇ ਵੀ ਤੁਹਾਡੇ ਅੰਦਰ ਪਾਪ ਨੇ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਕਦੋਂ? ਜਦੋਂ ਕਹਿੰਦੇ ਆ ਜੀਭ ਦੇ ਨਾਲ ਪਰਮਾਤਮਾ ਦਾ ਨਾਮ ਜਪੋਗੇ। ਈਂਧਣ ਕੀ ਤੋਮੂ ਘਣਾ ਭੋਰੀ ਦਿੱਤੀਮ ਭਾਏ। ਕਹਿੰਦੇ ਜਿਵੇਂ ਲੱਕੜਾਂ ਦਾ ਢੇਰ ਲੱਗਿਆ ਹੋਵੇ ਨਾ, ਲੱਕੜਾਂ ਦੇ ਢੇਰ ਨੂੰ ਥੋੜੀ ਜਿਹੀ ਤੀਲੀ ਲਾ ਦਿਓ ਅੱਗ ਦੀ, ਕਹਿੰਦੇ ਸਾਰੀਆਂ ਲੱਕੜਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਕਹਿੰਦੇ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਨਾ, ਜਦੋਂ ਤੁਸੀਂ ਪ੍ਰਮਾਤਮਾ ਦਾ ਨਾਮ ਜਪੋਗੇ, ਕਹਿੰਦੇ ਜਿੰਨੇ ਵੀ ਪਾਪ ਨੇ, ਇੱਥੇ ਗਿਣਤੀ ਨਹੀਂ ਕੀਤੀ ਗੁਰੂ ਸਾਹਿਬ ਨੇ ਕਿ ਕਰੋੜਾਂ ਅਰਬਾਂ ਖਰਬਾਂ ਨਹੀਂ, ਸਰਬ ਪਾਪ ਕਹਿਤਾ ਕਿ ਜਿੰਨੇ ਵੀ ਪਾਪ ਨੇ ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਜਿਵੇਂ ਲੱਕੜਾਂ ਦਾ ਢੇਰ ਹੋਵੇ, ਥੋੜੀ ਜਿਹੀ ਅੱਗ ਲਾਉਣ ਦੀ ਲੋੜ ਹੈ, ਥੋੜੀ ਜਿਹੀ ਚਿੰਗਾੜੀ ਜਿਹੜੀ ਅੱਗ ਦੀ ਸਾਰੀਆਂ ਲੱਕੜਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਕਹਿੰਦੇ ਮਨ ਵਸੰਦੜੋ ਸੱਚ ਸਾਹੋ, ਨਾਨਕ ਹੱਬੇ ਦੁਖੜੇ ਉਲਾਹੇ। ਕਹਿੰਦੇ ਜਿੱਦੇ ਪਰਮਾਤਮਾ ਦਾ ਨਾਮ ਸਾਡੇ ਮਨ ਵਿੱਚ ਵਸ ਗਿਆ ਨਾ, ਸੱਚ ਵਸ ਗਿਆ, ਜਿੱਦੇ ਪਰਮਾਤਮਾ ਦਾ ਨਾਮ ਸੱਚਾ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿ ਜੇ ਪਰਮਾਤਮਾ ਦਾ ਨਾਮ ਜਿਹੜਾ ਸੱਚਾ ਹੈ ਨਾ, ਉਹ ਸਾਡੀ ਜ਼ਿੰਦਗੀ ਦੇ ਵਿੱਚ ਵਸ ਗਿਆ। ਮਨ ਵਸੰਦੜੋ ਸੱਚ ਸਾਹੋ, ਨਾਨਕ ਹੱਬੇ ਦੁਖੜੇ ਉਲਾਹੇ, ਜਿੰਨੇ ਵੀ ਦੁੱਖ ਨੇ ਸਾਰੇ ਖਤਮ ਹੋ ਜਾਣਗੇ। ਕਹਿੰਦੇ ਪਹਿਲਾਂ ਪਾਪਾਂ ਦੀ ਗੱਲ ਕੀਤੀ, ਫਿਰ ਦੁੱਖਾਂ ਦੀ ਗੱਲ ਕੀਤੀ ਕਿ ਜਿੰਨੇ ਵੀ ਦੁੱਖ ਨੇ ਤੇਰੀ ਜ਼ਿੰਦਗੀ ਦੇ ਵਿੱਚ ਸਾਰੇ ਖਤਮ ਹੋ ਜਾਣਗੇ, ਪਰ ਕਹਿੰਦੇ ਸੱਚ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਸਾ। ਜਿੱਦੇ ਸੱਚ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਸਾ ਲਿਆ, ਉਹਦੇ ਕਹਿੰਦੇ ਇੱਕ ਵੀ ਦੁੱਖ ਨਹੀਂ ਰਹਿਣਾ ਤੇਰੀ ਜ਼ਿੰਦਗੀ ਦੇ ਵਿੱਚ, ਸਾਰੇ ਭੱਜ ਜਾਣੇ ਆ। ਜਿਵੇਂ ਜੰਗਲ ਦੇ ਵਿੱਚ ਜਦੋਂ ਸ਼ੇਰ ਆਉਂਦਾ ਹੈ ਨਾ, ਕਹਿੰਦੇ ਜਿੰਨੇ ਵੀ ਉੱਥੇ ਜਾਨਵਰ ਰਹਿ ਰਹੇ ਆ, ਸਭ ਭੱਜ ਜਾਂਦੇ ਆ। ਕਿਉਂ? ਕਿਉਂਕਿ ਜੰਗਲ ਦਾ ਰਾਜਾ ਸ਼ੇਰ ਆ ਗਿਆ। ਇੱਥੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਦਾ ਨਾਮ ਸੱਚਾ ਆ ਗਿਆ, ਕਹਿੰਦੇ ਇਹ ਦੁੱਖ ਜਿਹੜੇ ਨੇ ਇਹ ਵੀ ਕਹਿੰਦੇ ਫਿਰ ਉਹ ਜਾਨਵਰਾਂ ਦੀ ਤਰ੍ਹਾਂ ਭੱਜ ਜਾਣਗੇ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਸੱਚ ਆ ਗਿਆ। ਪੌੜੀ, ਪੌੜੀ ਦਾ ਭਾਵ ਕਿ ਇਹ ਸ਼ਬਦ ਦੇ ਵਿੱਚ ਸ਼ਲੋਕ ਵੀ ਨੇ ਤੇ ਪੌੜੀਆਂ ਵੀ ਨੇ। ਜਦੋਂ ਅਸੀਂ ਉੱਚੀ ਥਾਂ ਤੇ ਚੜ੍ਹਨਾ ਹੋਵੇ, ਆਪਣੇ ਘਰ ਦੇ ਕੋਠੇ ਤੇ ਚੜ੍ਹਨਾ ਹੋਵੇ, ਤਾਂ ਪੌੜੀ ਰਾਹੀਂ ਚੜ੍ਹਿਆ ਜਾਂਦਾ ਹੈ। ਇੱਥੇ ਗੁਰੂ ਸਾਹਿਬ ਪੌੜੀ ਦਾ ਭਾਵ ਕਿ ਹਰ ਸਟੈਪ ਜਿਹੜਾ ਉਹ ਪੌੜੀ ਦਰ ਪੌੜੀ ਚੱਲਦਾ ਹੈ। ਇਸੇ ਤਰ੍ਹਾਂ ਹੀ ਗੁਰਬਾਣੀ ਨੂੰ ਵੀ ਤੁਸੀਂ ਇੱਕ ਇੱਕ ਸ਼ਬਦ ਕਰਕੇ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਰਹੋ। ਕੋਟ ਅੱਗਾ ਸਭ ਨਾਸ, ਕਹਿੰਦੇ ਜਿਵੇਂ ਕੋਟ ਅੱਗਾ ਸਭ ਨਾਸ ਹੋਏ ਸਿਮਰਤ ਹਰ ਨਾਉ। ਕਹਿੰਦੇ ਜਿੰਨੇ ਵੀ ਸਾਡੇ ਅੰਦਰ ਪਾਪ ਨੇ, ਪਰਮਾਤਮਾ ਦਾ ਨਾਮ ਜਦੋਂ ਸਿਮਰਿਆ ਨਾ ਅਸੀਂ ਨੇ, ਉਹ ਸਾਰੇ ਨਾਸ ਹੋ ਜਾਣੇ। ਕੋਟ ਅੱਗਾ ਕਰੋੜਾਂ ਪਾਪ ਸਾਡੇ ਅੰਦਰ ਸਾਰੇ ਦੇ ਸਾਰੇ ਉਹ ਖਤਮ ਹੋ ਜਾਣਗੇ। ਸਿਮਰਤ ਹਰ ਨਾਉ। ਵਾਰ-ਵਾਰ ਗੁਰੂ ਸਾਹਿਬ ਇੱਕੋ ਗੱਲ ਤੇ ਜ਼ੋਰ ਦੇ ਰਹੇ ਹੈ ਕਿ ਭਾਈ ਪਰਮਾਤਮਾ ਦਾ ਨਾਮ ਜਪੋ, ਉਹਦੇ ਨਾਲ ਸਾਡੇ ਅੰਦਰ ਨੂੰ ਟਿਕਾ ਮਿਲਣਾ, ਸਾਡੇ ਅੰਦਰ ਨੂੰ ਖੇੜਾ ਮਿਲਣਾ, ਸਾਡੇ ਅੰਦਰ ਜਿਹੜੇ ਪਾਪ ਨੇ ਉਹ ਸਾਰੇ ਖਤਮ ਹੋ ਜਾਣਗੇ ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਜਪਾਂਗੇ। ਮਨ ਚਿੰਦੇ ਫਲ ਪਾਈਐ ਹਰ ਕੇ ਗੁਣ ਗਾਓ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਮਨ ਚਿੰਦੇ ਫਲ ਪਾਈਐ, ਜਿਹੜੀ ਤੁਹਾਡੇ ਮਨ ਦੇ ਵਿੱਚ ਇੱਛਾ ਹੋਊਗੀ ਉਹੀ ਤੁਹਾਡੀ ਇੱਛਾ ਪੂਰੀ ਹੋ ਜਾਣੀ ਹੈ। ਕਦੋਂ? ਹਰ ਕੇ ਗੁਣ ਗਾਓ। ਕਹਿੰਦੇ ਜਦੋਂ ਪਰਮਾਤਮਾ ਦੇ ਗੁਣ ਗਾਉਣੇ ਸ਼ੁਰੂ ਕਰੋਗੇ, ਜਿੱਦੇ ਪਰਮਾਤਮਾ ਦੇ ਗੁਣ ਸ਼ੁਰੂ ਕਰਤੇ ਗਾਉਣੇ, ਉਸੇ ਦਿਨ ਤੋਂ ਤੁਹਾਡੇ ਅੰਦਰ ਤੁਹਾਡੇ ਜਿਹੜੇ ਮਨ ਚਿੰਦੇ ਫਲ ਪਾਈਐ, ਜਿਹੜੀ ਮਨ ਦੀ ਇੱਛਾ ਹੈ ਉਹ ਸਾਰੀ ਦੀ ਸਾਰੀ ਪੂਰੀ ਹੋ ਜਾਣੀ ਹੈ। ਜਨਮ ਮਰਨ ਭੈ ਕੱਟੀਐ ਨਿਹਚਲ ਸੱਚ ਥਾਉ। ਨਿਹਚਲ ਸੱਚ ਥਾਉ ਭਾਵ ਪਰਮਾਤਮਾ ਨਿਹਚਲ ਹੈ, ਹੱਲਣ ਵਾਲਾ ਨਹੀਂ। ਪਰਮਾਤਮਾ ਆਪਣੇ ਜੋ ਕਿਹਾ ਉਹਨੇ ਉਹਦੇ ਤੇ ਪੱਕਾ ਹੈ। ਅਸੀਂ ਅੱਜ ਕੁਝ ਕਹਿੰਦੇ ਆ, ਕੱਲ ਕੁਝ ਕਹਿੰਦੇ ਆ, ਪਰਸੋਂ ਕੁਝ, ਅਸੀਂ ਬਦਲ ਜਾਂਦੇ ਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਜਨਮ ਮਰਨ ਭੈ ਕੱਟੀਐ। ਬੰਦੇ ਦਾ ਜਨਮ ਤੇ ਮਰਨ ਦਾ ਡਰ ਜਿਹੜਾ ਹੈ ਉਹ ਕੱਟਿਆ ਜਾਣਾ ਕਦੋਂ? ਨਿਹਚਲ ਸੱਚ ਥਾਉ। ਜਦੋਂ ਸੱਚੇ ਪਰਮਾਤਮਾ ਦੇ ਨਾਲ ਤੁਸੀਂ ਜੁੜੋਗੇ, ਉਦੋਂ ਕਹਿੰਦੇ ਜਨਮ ਮਰਨ ਦਾ ਜਿਹੜਾ ਡਰ ਹੈ ਸਾਡੇ ਅੰਦਰ ਉਹ ਵੀ ਕੱਟ ਦੇਣਾ ਪਰਮਾਤਮਾ ਨੇ।
ਪੂਰਬ ਹੋਵੈ ਲਿਖਿਆ ਹਰ ਚਰਨ ਸਮਾਓ। ਕਹਿੰਦੇ ਜੇ ਪਿਛਲੇ ਕਰਮਾਂ ਦਾ ਕੋਈ ਲੇਖ ਲਿਖਿਆ ਹੋਇਆ ਹੋਣਾ ਨਾ, ਤਾਂ ਕਹਿੰਦੇ ਪਰਮਾਤਮਾ ਦੇ ਨਾਲ ਅਸੀਂ ਜੁੜਾਂਗੇ। ਹਰ ਚਰਨ ਸਮਾਓ, ਉਹਦੇ ਨਾਲ ਤਾਂ ਅਸੀਂ ਜੁੜਾਂਗੇ। ਹੁਣ ਪੂਰਬਲਾ ਕਰਮ ਜਿਹੜਾ ਹੁੰਦਾ ਹੈ, ਜਿਹੜਾ ਪਿਛਲਾ ਕਰਮ ਹੁੰਦਾ ਹੈ, ਜੇ ਸਾਡੀ ਜ਼ਿੰਦਗੀ ਦੇ 40 ਸਾਲ 50 ਸਾਲ ਲੰਘੇ ਹੈ, ਉਹਦੇ ਵਿੱਚ ਕੋਈ ਪੂਰਬ ਕਰਮ, ਕੋਈ ਚੰਗਾ ਕਰਮ ਬੀਜਿਆ ਹੋਣਾ, ਤਾਂ ਪਰਮਾਤਮਾ ਦੇ ਨਾਲ ਅੱਜ ਜੁੜੇ ਹੋਏ ਆ। ਪੂਰਬ ਦਾ ਭਾਵ ਪਿਛਲਾ, ਜਿਵੇਂ ਫਸਲ ਬੀਜੀ ਜਾਂਦੀ ਹੈ, ਕਣਕ ਬੀਜ ਕੇ ਬੰਦਾ ਘਰ ਆ ਜਾਂਦਾ, ਉਸੇ ਦਿਨ ਥੋੜਾ ਉਹਦੇ ਤੇ ਫਲ ਲੱਗ ਜਾਂਦਾ। ਉਹ ਅਸੀਂ ਬੀਜ ਆਏ, ਪੂਰਬ ਕਰਮ ਬਣ ਗਏ ਆ, ਅੱਗੇ ਆ ਕੇ ਫਿਰ ਉਹਦੇ ਤੇ ਫਲ ਲੱਗਣਾ ਹੁੰਦਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ, ਪੂਰਬ ਹੋਵੇ ਲਿਖਿਆ, ਜੇ ਸਾਡੇ ਮੱਥੇ ਤੇ ਪਿਛਲੇ ਕਰਮਾਂ ਦਾ ਕੋਈ ਸੰਜੋਗ ਲਿਖਿਆ ਹੋਇਆ, ਤਾਂ ਫਿਰ ਉਹ ਪਰਮਾਤਮਾ ਦੇ ਨਾਲ ਅਸੀਂ ਜੁੜ ਜਾਵਾਂਗੇ, ਉਹਦੇ ਚਰਨਾਂ ਨਾਲ ਸਾਡਾ ਟਿਕਾ ਬਣ ਜਾਣਾ। ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਬਲ ਜਾਓ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਐ, ਕਰ ਕਿਰਪਾ ਪ੍ਰਭ ਰਾਖ ਲੇਹੁ, ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰ ਲਓ, ਮੈਨੂੰ ਵੀ ਆਪਣੇ ਨਾਲ ਜੋੜ ਕੇ ਰੱਖ ਲਿਓ। ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਬਲ ਜਾਓ। ਮੈਂ ਨਾਨਕ ਤੁਹਾਡੇ ਤੋਂ ਬਲਿਹਾਰ ਜਾਨਾ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲੈ ਕੇ ਗੁਰੂ ਸਾਹਿਬ ਕਹਿੰਦੇ ਆ, ਸਮਝਾ ਤੇ ਸਾਨੂੰ ਰਹੇ ਆ ਨਾ ਕਿ ਅਸੀਂ ਗੁਰੂ ਤੋਂ ਬਲਿਹਾਰ ਜਾਂਦੇ ਆ। ਕਰ ਕਿਰਪਾ ਪ੍ਰਭ ਰਾਖ ਲਿਓ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਜੇ ਸਾਡੇ ਤੇ ਕਿਰਪਾ ਗੁਰੂ ਨੇ ਕਰਤੇ, ਅਸੀਂ ਆ ਕੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਦੀਨ ਕੇ ਦਾਤੇ, ਦੀਨਾਂ ਦੇ ਦਾਤੇ ਹੋ ਤੁਸੀਂ, ਸਾਡੇ ਤੇ ਕਿਰਪਾ ਕਰੋ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮੇਰੇ ਗੁਣ ਔਗਣਾਂ ਦੀ ਤੁਸੀਂ ਪਰਖ ਨਾ ਕਰਿਓ, ਬਸ ਮੇਰੇ ਤੇ ਕਿਰਪਾ ਕਰ ਦਿਓ। ਮੈਂ ਬਹੁਤ ਜ਼ਿਆਦਾ ਔਗਣ ਕਰ ਲਿਆ, ਮੈਂ ਬਹੁਤ ਮਾੜਾ ਬੰਦਾ, ਮੇਰੇ ਤੇ ਬਸ ਤੁਸੀਂ ਕਿਰਪਾ ਕਰ ਦਿਓ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿ ਰਹੇ, ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਬਲ ਜਾਓ। ਅਸੀਂ ਤੁਹਾਡੇ ਤੋਂ ਬਲਿਹਾਰ ਜਾਂਦੇ ਆ, ਬਲਿਹਾਰ ਜਾਂਦੇ ਆ, ਤੇ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ ਤੇ ਸਾਨੂੰ ਵੀ ਆਪਣੇ ਨਾਲ ਜੋੜ ਕੇ ਰੱਖ ਲੈਣ, ਅਸੀਂ ਵੀ ਗੁਰੂ ਤੋਂ ਬਲਿਹਾਰ ਜਾਈਏ। ਪੂਰਬ ਹੋਵੇ ਲਿਖਿਆ ਹਰ ਚਰਨ ਸਮਾਓ, ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਬਲ ਜਾਓ। ਜੈਤਸਰੀ ਮਹੱਲਾ ਪੰਜਵਾਂ, ਬਾਰ ਸ਼ਲੋਕਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।